8 ਕਿਲੋ ਦੁੱਧ ਹਨਾ? ਤੇ ਕੀ ਮੁੱਲ ਚ ਦੇਣੀ ਆਪਾਂ?
ਹਾਂਜੀ। ਇਹ 22,000 ਦੀ।
22,000 ਦੀ ਬਾਈ ਕਹਿੰਦਾ ਦੇ ਦੇਣੀ ਆਪਾਂ ਹਨਾ। ਤੇ ਥੱਲੇ 10 ਕਿਲੋ ਦੁੱਧ, ਇਹ ਕਿੰਨੇ ਦੀ ਦੇਣੀ ਆਪਾਂ?
10 ਕਿਲੋ ਜੀ। ਇਹ 27,000 ਦੀ।
27,000 ਦੀ।
ਹਾਂਜੀ।
ਚਵਾਈ ਚ ਚੋਣ ਚਾਣ ਸੋਹਣਾ ਬਾਈ ਬਹੁਤ ਹਨਾ।
ਪੂਰਾ ਬਾਈ ਐਨ ਯਾਰ।
ਇਹਦੇ ਥੱਲੇ ਬਾਈ ਕਿੰਨਾ ਦਾ ਸਹੀ ਦੁੱਧ ਆਪਾਂ?
ਇਹਦੇ ਥੱਲੇ 10 ਕਿਲੋ ਜੀ।
ਇਹਦੇ ਥੱਲੇ 10 ਕਿਲੋ ਦੁੱਧ।
ਹਾਂਜੀ।
ਤੇ ਇਹਦਾ ਮੁੱਲ ਆਪਾਂ 27,000 ਦੀ ਦੇਣੀ ਹੈ ਬਾਈ ਕਹਿੰਦਾ ਆਪਾਂ ਹਨਾ।
27,000 ਜੀ। ਹਾਂਜੀ।
ਤੇ ਲਓ ਵੀ, ਕਿੰਨਾ ਦਾ ਸਹੀ ਦੁੱਧ ਬਾਈ ਆਪਾਂ?
8 ਕਿਲੋ ਜੀ।
ਤੇ ਮੁੱਲ ਇਹਦਾ ਆਪਾਂ ਕੀਤਾ 22,000।
22,000।
ਮੋੜ ਲਾ ਬਾਈ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਹਾਂ ਵੀਰੇ ਗੋਗੇ ਦੇ ਫਾਰਮ ਤੇ। ਬਾਈ ਦਾ ਪਿੰਡ ਹੈਗਾ ਕੋਟ ਕਰੋੜ ਖੁਰਦ, ਤਹਿਸੀਲ ਤਲਵੰਡੀ ਭਾਈ ਤੇ ਜ਼ਿਲ੍ਹਾ ਫਿਰੋਜ਼ਪੁਰ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਜਿਹੜੀਆਂ ਗਾਵਾਂ ਕਵਰ ਕਰਕੇ ਦਿਖਾਵਾਂਗੇ। ਵੀਡੀਓ ਸ਼ੁਰੂ ਹੋਣ ਤੋਂ ਸਾਰੇ ਦਰਸ਼ਕਾਂ ਨੂੰ ਇੱਕ ਬੇਨਤੀ ਆ, ਕਿਉਂਕਿ ਬਾਈ ਦਾ ਹੈਗਾ ਵਪਾਰ ਦਾ ਕੰਮ, ਕੋਈ ਵੀ ਜਾਨਵਰ ਖਰੀਦਣਾ ਉਹਦੀ ਤਸੱਲੀ ਪਰਖ ਕਰਨਾ ਜਾਂ ਚਵਾਈ ਕਰਨ ਦਾ ਤੁਸੀਂ ਹੱਕ ਰੱਖਦੇ ਹੋ। ਤੇ ਆਜੋ ਆਪਾਂ ਜਾਣਕਾਰੀ ਲੈਂਦੇ ਆ ਕੀ ਕੀ ਦੁੱਧ ਆ ਥੱਲੇ, ਕਿੰਨਾ ਕਿੰਨਾ ਕੁ ਰੇਟ ਕਰਦਾ ਬਾਈ। ਬਾਈ ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ।
ਤੁਹਾਡਾ ਵੀ ਸਵਾਗਤ ਹੈ ਜੀ ਸਾਰਾ।
ਤੇ ਬਾਈ ਆਪਾਂ ਅੱਜ ਆਪਣੇ ਕੋਲ ਦੋ ਗਾਵਾਂ ਹੀ ਆ ਬਾਈ ਹਨਾ।
ਦੋ ਆ ਜੀ।
ਸਭ ਤੋਂ ਪਹਿਲਾਂ ਇੱਕ ਨੰਬਰ ਵਾਲੀ ਬਾਰੇ ਦੱਸ ਦੀ ਬਾਈ, ਇਹਦੀ ਕੀ ਡਿਟੇਲ ਆ?
ਇਹ 2-2.5 ਮਹੀਨਿਆਂ ਦੀ ਸੂਈ ਆ ਜੀ।
ਕਿੰਨਵਾਂ ਸੂਆ ਸੂਈ ਆ? ਠੀਕ ਆ ਬਾਈ।
ਇਹ ਪਹਿਲੇ ਸੂਏ ਹੀ ਆ ਇਹ ਜੀ।
ਠੀਕ ਆ ਬਾਈ।
8 ਕਿਲੋ ਦੁੱਧ ਆ ਇਹ ਥੱਲੇ।
8 ਕਿਲੋ।
ਹਾਂਜੀ।
8 ਕਿਲੋ ਦੁੱਧ ਤੇ ਬਾਈ ਕੀ ਭਾਅ ਚ ਦੇਵਾਂਗੇ ਆ?
ਇਹ 22,000 ਦੀ ਦੇ ਦੇਣੀ।
22,000 ਦੀ।
ਹਾਂਜੀ।
ਤੋਰੀ ਬਾਈ ਇਹ ਕਰੀ ਇਹਨੂੰ। ਤੇ ਉਹ ਬਾਈ ਚਵਾਈ ਚਬੂਈ ਦੀ ਕਿਵੇਂ, ਓਕੇ ਜਮਾ?
ਓਕੇ ਓਕੇ ਬਾਈ, ਐ ਠੰਡੀ ਸੀਲ ਆ ਪੂਰੀ।
ਠੀਕ ਆ ਨਾ ਬਾਈ। ਤੇ ਉਹ ਵੀ ਜਾਨ ਜਾਨ ਗਾਂਹ ਵਾਲੇ ਸੂਏ ਬਣ ਜੂਗੀ ਬਾਈ ਵਧੀਆ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ।
ਬਾਕੀ ਥਣ ਥੁਣ ਸੋਹਣਾ ਲੱਗਿਆ ਇਹਨੂੰ ਕਰਮ ਵਾਲੀ ਨੂੰ ਹਨਾ। ਤੇ ਕਿੰਨਾ ਦਾ ਸਹੀ ਦੁੱਧ ਬਾਈ ਆਪਾਂ?
8 ਕਿਲੋ ਜੀ।
ਤੇ ਮੁੱਲ ਇਹਦਾ ਆਪਾਂ ਕੀਤਾ 22,000।
22,000।
ਮੋੜ ਲਾ ਬਾਈ। ਉਹ ਚਵਾਈ ਚਬੂਈ ਨੂੰ ਬਾਈ ਠੰਡੀ ਸੀ ਲਾ ਬਾਈ।
ਪੂਰੀ ਠੰਡੀ।
ਆ ਤੁਸੀਂ ਥਣਾ ਥੁਣਾ ਵੀ ਚੈੱਕ ਵੀ ਕਰ ਲਓ, ਬਾਕੀ weight ਚ ਤੇ ਜਾਨ ਚ ਹੈਗੀ ਆ ਹਨਾ ਕਰਮ ਵਾਲੀ। ਬੰਨ ਲੈਣ ਦੋ ਬਾਈ। ਤੇ ਬਾਈ ਦੂਸਰੇ ਨੰਬਰ ਵਾਲੀ ਬਾਰੇ ਦੱਸ ਦੀ ਬਾਈ, ਇਹਦੀ ਕੀ ਡਿਟੇਲ ਆ ਬਾਈ?
ਇਹਦੇ ਥੱਲੇ 10 ਕਿਲੋ ਦੁੱਧ ਆ ਜੀ।
ਠੀਕ ਆ ਬਾਈ।
ਹਾਂ, ਤੇ ਉਹਦਾ ਕਹਿੰਦੇ ਆਖੇ ਪਹਿਲੇ ਸੂਏ ਸੂਈ ਆ, ਮੇਰਾ ਦੂਜੇ ਹੋਊਗੀ ਮੰਨ ਲਾ।
ਠੀਕ ਆ ਬਾਈ।
ਤੇ ਹਾਂ, ਤੇ ਉਹਦਾ ਕਹਿੰਦੇ 1.5 ਕੁ ਮਹੀਨੇ ਦੀ ਸੂਈ ਆ।
10 ਕਿਲੋ ਦੁੱਧ ਬਾਈ। ਠੀਕ ਆ ਬਾਈ। ਚਲੋ ਅਗਲਾ ਆਪਦੇ ਹਿਸਾਬ ਨਾਲ ਮੰਨ ਲੈ ਜਿੰਨੇ ਮਰਜ਼ੀ ਹਨਾ।
ਬੰਦਾ ਸੌਂ ਖਾਈ ਜਾਂਦਾ ਗਾਂ ਹੁਣ। ਹਾਂ ਵੀ ਅਗਲਾ।
ਬਾਈ ਕਿੰਨਾ ਦੁੱਧ ਹੈ ਥੱਲੇ?
10 ਕਿਲੋ ਜੀ।
10 ਕਿਲੋ ਦੁੱਧ। ਇਹ ਕਿੰਨੇ ਦੀ ਦੇਣੀ ਆਪਾਂ?
ਇਹ 27,000 ਦੀ।
27,000 ਦੀ।
ਹਾਂਜੀ।
ਚਵਾਈ ਚਬੂਈ ਦੀ ਇਹ ਵੀ ਓਕੇ।
ਓਕੇ। ਹਾਂਜੀ।
ਤੋਰ ਬਾਈ ਇਹਨੂੰ ਹਨਾ, ਆਪਾਂ ਧਾਰਾਂ ਨਾਲ ਮਰਾਈ ਦੇਣ।
ਚੁਆਈ ਦਾ ਤਾਂ ਆਪਣੇ ਕੋਲੇ ਮਾੜਾ ਪਸ਼ੂ ਹੁੰਦਾ ਨਹੀਂ ਜੀ।
ਠੀਕ ਆ ਹਨਾ ਬਈ। ਬਾਈ ਕਹਿੰਦਾ ਵੀ ਚਵਾਈ ਦਾ ਮੈਂ ਮਾੜਾ ਪਸ਼ੂ ਨਹੀਂ ਲੈਂਦਾ ਹਨਾ। ਤੇ ਉਹ ਥੋੜੀ ਜਿਹੀ ਫਿੱਕੀ ਹੈਗਾ ਬਾਈ ਹਨਾ, ਕੋਈ ਸੇਵਾ ਵਾਲਾ ਬੰਦਾ ਲੈ ਜੇ ਦੁੱਧ ਵੀ ਵੱਧ ਜੂਗੀ ਕਿ ਨਹੀਂ?
ਹਾਂਜੀ। ਵਾਜੂਗੀ ਵਾਜੂਗੀ।
ਤੇ ਮੋੜ ਲਾ ਬਾਈ, ਮੋੜ ਲਾ, ਮੋੜ ਲਾ, ਮੋੜ ਲਾ।
ਜਿੰਨੀ ਮਾੜੀ ਉਨੀ ਜ਼ਿਆਦਾ ਕਰਦੀ ਸਾਲੀ।
ਹਾਂ ਥੋੜਾ ਜਿਹਾ ਜਾਨਵਰ ਕਰਦਾ ਇਹ ਤਾਂ। ਤੇ
ਕੁੜੀ ਆ ਵੀ।
ਗਾਂ ਵਾਲੇ ਸੂਏ ਨੂੰ ਬਾਈ ਗਾਂ ਬਣ ਜੂਗੀ ਚੰਗੀ, ਹਨਾ?
ਹਾਂਜੀ।
ਜੇ ਆਪਾਂ ਕਹਿ ਦਈਏ।
ਹਾਂਜੀ।
ਤੇ ਕੋਈ ਬੰਦਾ ਸੇਵਾ ਕਰ ਲਵੇ। ਬਾਕੀ ਥਣ ਥੁਣ ਸੋਹਣਾ, ਹਨਾ?
ਹਾਂਜੀ।
ਚਵਾਈ ਚੁਈ ਵੀ ਓਕੇ ਜਮਾਂ ਬਾਈ?
ਓਕੇ ਓਕੇ ਜੀ।
ਬਾਕੀ ਇਹਦਾ ਮਰਾ ਦੇ ਧਾਰਾਂ ਬਾਈ, ਹਨਾ?
ਮਰਾ ਦੇਣੇ ਬਾਈ।
ਤੇ ਬਾਈ ਉਹ ਦੇਖਣ ਨੂੰ ਥੋੜੀ ਐ ਲੱਗਦੀ ਜਿਵੇਂ ਗਰਮ ਦੀ, ਉਹ ਠੰਡੀ ਸੀਲ ਆ, ਹਨਾ?
ਠੰਡੀ ਪੂਰੀ ਪੂਰੀ, ਲੱਤ ਵੀ ਨਹੀਂ ਜਗਦੀ ਜਿੱਥੇ ਰੱਖ ਲਈ।
ਬਾਕੀ ਇੰਨੇ ਭਾਅ ਚ ਆਉਂਦਾ ਵੀ ਕੁਛ ਨਹੀਂ ਬਾਈ, ਕਿ ਨਹੀਂ? ਜੇ ਸੋਚਿਆ ਜਾਵੇ ਕਿ ਨਹੀਂ?
ਹਾਂਜੀ। ਹਾਂਜੀ, ਚੋਣੀਆਂ ਚੋ ਹੀ ਦਿੰਦੇ ਆ ਹਰੀ। ਉਹ ਥਣ ਛੋਟਾ ਲੱਗਦਾ, ਪੂਰਾ ਮੋਟਾ ਲੰਮਾ।
ਆਹੀ ਸਹੀ ਹੈ, ਬਾਹਲਾ ਵੱਡਾ ਥਣ ਵੀ ਵੱਢਿਆ ਜਾਂਦਾ ਬਾਈ, ਹਨਾ?
ਹਾਂਜੀ। ਆ ਲੈ ਬਾਈ।
ਚਾਰੇ ਮਾਰਦੇ ਕਰਾ ਕੱਲੀਆਂ ਕੱਲੀਆਂ।
ਹਾਂਜੀ। ਆ ਲਓ ਚੌਥੇ ਦੀ।
ਆ ਜੀ ਮਗਰਲੇ ਥਣਾਂ ਦੀ ਧਾਰਾਂ, ਹਨਾ?
ਹਾਂਜੀ।
ਚੋਣ ਚਾਣ ਸੋਹਣਾ ਬਾਈ ਬਹੁਤ, ਹਨਾ?
ਪੂਰਾ ਬਾਈ, ਐਨ ਯਾਰ।
ਆ ਜੀ ਮਗਰਲੇ ਥਣਾਂ ਦੀਆਂ ਧਾਰਾਂ। ਊਂ ਵੀ ਬਾਈ ਪੋਲੀ ਕੋਈ ਲੱਗਦੀ ਹੈ ਧਾਰ, ਹਨਾ?
ਪੋਲੀ ਪੋਲੀ ਬਾਈ, ਵਧੀਆ।
ਥੋੜੀ ਬਹੁਤੀ ਬਾਈ ਸੇਵਾ ਵਾਲਾ ਲੈ ਉਹ ਤਾਂ ਵੱਧ ਵੀ ਜਾਊਗੀ ਕਿ ਨਹੀਂ?
ਹਾਂਜੀ।
ਬਾਕੀ ਇੰਨੇ ਭਾਅ 'ਚ ਕੁਛ ਨਹੀਂ ਹੁੰਦਾ, 2 ਮਹੀਨੇ ਦੇ ਦੁੱਧ ਪਾਏ ਦੇ ਪੈਸੇ ਪੂਰੇ ਹੋਣੇ ਆ ਕਿ ਨਹੀਂ?
ਹਾਂ।
ਕਿੰਨਾ ਦਾ ਸਹੀ ਥੱਲੇ ਦੁੱਧ ਬਾਈ?
ਇਹਦੇ ਥੱਲੇ 8 ਕਿੱਲੋ ਜੀ।
8 ਕਿੱਲੋ ਦੁੱਧ, ਹਨਾ? ਤੇ ਕੀ ਮੁੱਲ 'ਚ ਦੇਣੀ ਆਪਾਂ?
ਹਾਂਜੀ। ਇਹ 22,000 ਦੀ।
22,000 ਦੀ ਬਾਈ ਕਹਿੰਦਾ ਦੇ ਦੇਣੀ ਆਪਾਂ, ਹਨਾ? ਤੇ ਕੱਢ ਹੀ ਦੇ ਬਾਈ ਜਿੰਨਾ ਨਿਕਲਦਾ ਦੁੱਧ ਕਿੰਨਾ ਕਿ ਨਹੀਂ?
ਆ ਕੋਈ ਨਹੀਂ।
ਤੇ ਬਾਕੀ ਇਹਨੂੰ ਸੱਜਣ ਵਿਹਲੀ ਹੁੰਦੇ ਸਮਝ ਲਿਆ ਕਰੋ ਕਿ ਨਹੀਂ ਬਾਈ? ਜਦੋਂ ਇੱਕ ਡੰਗ ਦੋ ਡੰਗਾਂ ਦੀ ਚੋ ਕੇ ਤਸੱਲੀ ਕਰਕੇ ਲੈ ਕੇ ਜਾਓ ਕਿ ਨਹੀਂ?
ਹਾਂ। ਹਾਂਜੀ ਹਾਂਜੀ।
ਚਵਾਈ ਬੜੀ ਸੋਹਣੀ ਹੈ ਯਾਰ, ਹਨਾ?
ਬਾਈ ਬਹੁਤ ਵਧੀਆ।
ਆਓ ਦੇਖਦੇ ਹਨਾ ਇੱਥੋਂ, ਤੇ ਇੱਥੋਂ ਦੇਖੋ। ਲਓ ਵੀ ਮਿੱਤਰੋ, ਇਹ ਤੁਹਾਨੂੰ ਸਿਰਫ 22,000 ਚ ਮਿਲ ਜਾਣੀ ਆ। ਇੰਨਾ ਸੋਹਣਾ ਚੋਣ ਆ ਤੇ ਗਾਂ ਵਾਲੇ ਸੂਏ ਨੂੰ ਵਧੀਆ ਤਾਂ ਬਣ ਜਾਣੀ ਆ। ਬਾਕੀ ਦੁੱਧ ਬਾਈ ਕਹਿੰਦਾ ਵੀ 8 ਕਿਲੋ ਆ, ਕੋਈ ਸੇਵਾ ਕਰ ਲੇ ਵੱਧ ਵੀ ਜਾਊ।
ਹਾਂਜੀ।
ਜੇ 8 ਕਿਲੋ ਵੀ ਦੇਈ ਗਈ ਤਾਂ ਦੋ ਘਰਾਂ ਦਾ ਡੰਗਾ ਲਾਉਂਦੀ ਆ ਕਿ ਨਹੀਂ?
ਹਾਂ।
ਪਹੂ ਬਾਈ ਸੀਲ ਠੰਡਾ ਚਾਹੀਦਾ ਯਾਰ, ਦੁੱਧ ਦਾ ਪਾਈਆ ਅੱਧਾ ਕਿਲੋ ਘੱਟ ਵੀ ਦੇ ਦੇ।
ਹਾਲਾਂਕਿ ਬਾਈ ਮੈਂ ਕਹਿੰਦਾ ਜੀ ਧਾਰਾਂ ਮੈਨੂੰ ਐ ਲੱਗਦਾ ਵੀ ਕਿਤੇ ਥੋੜੀ ਜਿਹੀ ਗਰਮ ਹੋਊਗੀ ਨਾ, ਚੱਲ ਆਪਾਂ ਤਾਂ ਚੋਤੀ ਹਨਾ।
ਗਰਮ ਉਵੇਂ ਲੱਗਦੀ ਆ।
ਦੇਖਣ ਨੂੰ ਲੱਗਦੀ ਹੈ ਵੀ ਅਗਲਾ ਕਹਿੰਦਾ ਯਾਰ ਵੀ ਦੋਗਲੇ ਪਣ ਜੇ ਆ ਜਾਂਦੀ ਆ ਹਨਾ।
ਹਾਂਜੀ। ਹਾਂ।
ਤੇ ਪਰ ਇਹਨੇ ਮਾਂ ਦੀ ਧੀ ਨੇ ਪੈਰ ਵੀ ਨਹੀਂ ਪੁੱਟਿਆ। ਬਾਈ ਆਪ ਦਾ ਹਜੇ ਚਵਾਈ ਵੱਲੋਂ ਡਾਊਨ ਲੱਗਦਾ, ਕਿਉਂਕਿ ਬੁੜੀਆਂ ਬੜੀਆਂ ਚੋਂਦੀਆਂ ਹੁੰਦੀਆਂ ਘਰਾਂ 'ਚ ਕਿ ਨਹੀਂ।
ਹਾਂ। ਹਾਂ।
ਲੋ ਵੀ ਮਿੱਤਰੋ, 8 ਕਿੱਲੋ ਦੁੱਧ ਆ ਇਹਦੇ ਥੱਲੇ ਤੇ ਬਾਈ ਕਹਿੰਦਾ ਆਪਾਂ 22,000 ਦੇ ਵੀ ਦੇ ਦੇਣੀ ਹੈ ਹਨਾ। ਦੁੱਧ ਬਾਈ ਅੱਗੇ ਵਾਂਗੂ ਹੀ ਹੈ ਨਾ, ਕੋਈ ਬੰਦਾ ਇੱਕ ਡੰਗ ਦੋ ਡੰਗ ਚੋ ਕੇ ਲੈ ਜੇ ਨਾ ਭਲਾਂ ਦੀ ਬਾਈ, ਕੋਈ ਇਦਾਂ ਦਾ ਕੋਈ ਚੱਕਰ ਨਹੀਂ ਹੈ ਨਾ।
ਚੋਕੇ ਚੋਕੇ। ਹਾਂਜੀ।
ਚੋਈ ਚੱਲੇ ਜੋ ਤਸੱਲੀ ਹੁੰਦੀ ਉਦੋਂ ਲੈ ਕੇ ਜਾਵੇ ਕਿ ਨਹੀਂ।
ਉਦੋਂ ਲੈ ਕੇ ਜਾਵੇ ਬਾਈ।
ਚਵਾਈ ਵੇਖੋ ਯਾਰ ਦੀ ਚਵਾਈ ਵਾਲੇ।
ਚਵਾਈ ਬਹੁਤ ਵਧੀਆ ਜੀ। ਹਾਂ ਲਓ ਬਾਈ।
ਬਾਈ ਨੂੰ ਭਲਾ ਦੀ 2 ਕਿਲੋ ਸਮਝ ਲਓ, 3 ਕਿਲੋ ਸਮਝ ਲਓ, ਆਪਦੀ ਆ ਕੇ ਚੋ ਕੇ ਹਨਾ ਤਸੱਲੀ ਕਰਕੇ ਲੈ ਬਾਈ।
ਹਾਂ। ਹਾਂਜੀ।
ਦੂਜੀ ਦੀ ਵੀ ਮਰਾ ਦੀ ਧਾਰਾਂ ਮਰਾ ਦੀ ਬਾਈ ਉਹਦੀਆਂ ਹਨਾ।
ਸੱਜ ਠੀਕ ਆ। ਆ ਲੈ ਬਾਈ, ਖਾਲੀ ਕਰਦੀ ਵੀਰੇ ਜਮਾਂ ਹੀ।
ਹਾਂ,
ਆਪਦੀ ਆਪਦਾ ਉਸ ਹਿਸਾਬ ਨਾਲ ਵੇਖ ਲੈ ਬੰਦਾ।
ਆਹ ਦੇਖੋ ਲਓ ਜੀ। ਤੇ ਮੈਂ ਹੀ ਬਾਈ ਨੂੰ ਕਹਿੰਦਾ, ਮੈਂ ਕਿਹਾ ਬਾਈ ਚੋ ਕੇ ਹੀ ਦਿਖਾ ਦੇ, ਮੈਨੂੰ ਐ ਲੱਗਿਆ ਵੀ ਕਿਤੇ ਥੋੜੀ ਗਰਮ ਨਾ ਹੋਵੇ।
ਹਾਂਜੀ। ਹਾਂ।
ਤੇ ਬਾਅਦ ਚ ਬਾਈ ਬੰਦਾ ਕਹਿੰਦਾ ਰਹਿੰਦਾ ਬਾਈ ਆਦੀ ਇੱਧਰ ਤਸੱਲੀ ਕਰਕੇ ਲੈ ਜਾਵੇ ਕਿ ਨਹੀਂ।
ਨਹੀਂ ਨਹੀਂ, ਠੰਡੀ ਬਹੁਤ ਆ। ਹਾਂ। ਹਾਂਜੀ।
ਬਾਈ ਹੁਣ ਅਗਲਾ ਕਹਿੰਦਾ ਬਾਈ ਗਰਮ ਆ ਜਾਂ ਠੰਡੀ ਆ ਹਨਾ, ਕਿਉਂਕਿ ਭਾਅ ਵੀ ਉਹੋ ਜਿਹੀ ਆ ਇਹਦੇ ਵੀ ਲੈਣਾ ਹਨਾ।
ਹਾਂਜੀ।
ਤੇ ਇਹਦੀਆਂ ਵੀ ਆਪਾਂ ਤੁਹਾਨੂੰ ਧਾਰਾਂ ਮਾਰ ਕੇ ਦਿਖਾਉਂਦੇ ਆ। ਤੇ ਬਾਈ ਕਹਿੰਦਾ ਮੇਰੇ ਤੋਂ ਚਵਾਈ ਪੂਰੀ ਹੁੰਦੀ ਨਹੀਂ ਤੇ ਬੁੜੀਆਂ ਚੋਂਦੀਆਂ, ਇਹ ਚੱਲ ਜਿੰਨਾ ਕੁ ਹੋਵੇ ਕਰਾ ਧਾਰਾਂ ਦਿਖਾ ਦੇ ਬਾਈ ਹਨਾ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਚੋਈ ਗਈ ਤਾਂ ਚੋਦੀ ਫਿਰ ਸਾਰੀ। ਥੋੜੀ ਜਿਹੀ ਫਿੱਕੀ ਹੈ ਗਾਂ ਦੀ, ਕਿਤੇ ਸੇਵਾ ਹੋ ਜੇ ਬਾਈ ਇਹਦੀ ਕਿਤੇ ਨਹੀਂ।
ਹਾਂਜੀ।
ਬਾਕੀ ਚਲੋ ਜਿਹੜਾ ਕੁਛ ਹੈਗਾ ਸਾਹਮਣੇ ਹੀ ਹੈ ਕਿ ਨਹੀਂ।
ਹਾਂ।
ਇਹਦਾ ਮੁੱਲ ਆਪਾਂ ਕਿੰਨਾ ਕਿਤੇ ਬਾਈ?
ਇਹਦਾ 27,000 ਜੀ।
27,000 ਹਨਾ। ਦੁੱਧ ਦੇ ਥੱਲੇ 10 ਕਿਲੋ ਹਨਾ।
10 ਕਿੱਲੋ। ਹੁਣ ਤੁਹਾਨੂੰ ਬੜਾ ਚੰਗਾ ਹਲੇ ਨੂੰ, ਮੋਟਾ ਮੋਟਾ। ਲੈ ਵੀ ਆ ਬਈ, ਵੇਖ ਲੈ।
ਹੂੰ
ਆ ਲੈ, ਆ ਮਗਰਲਾ, ਆ ਵੀ ਮਗਰਲਾ,
ਹੂੰ ਹੂੰ
ਆ ਮੋਹਰ ਲਾ ਗਿਆ ਜੀ।
ਬਿਲਕੁਲ ਬਾਈ ਨਾ। ਬਸ ਠੀਕ ਆ ਬਾਈ, ਘਰ ਦੇ ਚ ਬਾਈ ਮਾੜੀ ਮਾੜੀ ਮਾਰ ਦੇ ਧਾਰਾਂ।
ਹਾਂ, ਇਹਨਾਂ ਫੜ ਲਓ ਬਾਈ ਯਾਰ।
ਮੋਬਾਈਲ।
ਚਵਾਈ ਤਾਂ ਬਹੁਤ ਮੋਟੀ, ਪੋਲੀ ਬੜੀ ਹੈ। ਸੋ ਬੜਾ ਬੈਠਾ ਆ, ਫੱਟੀ ਦੇ ਮਾੜੀ ਯਾਰ।
ਬਾਕੀ ਨਾ ਧਾਰਾਂ ਦਿਖਾ ਦੇ ਬਾਈ ਫਿਰ ਹਨਾ।
ਹਾਂਜੀ।
ਜੇ ਚੋ ਸਕਦਾ ਚੋ ਦੇ।
ਹਾਂ।
ਤੇ ਫੱਟੀ ਦੇ ਦੇ, ਕੋਈ ਨਹੀਂ।
ਆ ਫੱਟੀ ਹੋਈ ਹੈ।
ਕਈ ਘਰਾਂ 'ਚ ਬੁੜੀਆਂ ਚੋਂਦੀਆਂ ਕਰਕੇ ਬੰਦਿਆਂ ਨੂੰ ਚਵਾਈ ਕਰਨੀ ਔਖੀ ਲੱਗਦੀ ਹੈ ਹਨਾ।
ਹਾਂਜੀ।
ਚਵਾਈ ਚ ਵੀ ਦੇਖੋ ਕਰਮ ਵਾਲੀ ਹੈ ਨਾ ਬਾਈ। ਬਾਕੀ ਤਾਂ ਬਾਈ ਗਾਂ ਵਾਲੇ ਦੀ ਸੇਵਾ ਹਨਾ, ਇਹਨੂੰ ਦੁੱਧ ਵਧਣਾ ਚਾਹੀਦਾ ਜਿਹੜੇ ਹਿਸਾਬ ਨਾਲ ਇਹ ਲਿੱਸੀ ਆ ਹਨਾ, ਕਿ ਨਹੀਂ?
ਸੇਵਾ ਸੇਵਾ ਵੀਰੇ। ਲੱਸੀ ਆ। ਹਾਂਜੀ।
ਵੀ ਚੱਲ ਜਿਵੇਂ ਬਾਹਲਾ ਜਿਵੇਂ ਉਹ ਆਪਣੀ ਉਹ ਰਾਜੀ ਆ ਪੂਰੀ, ਉਹਨੂੰ ਤਾਂ ਨਹੀਂ ਆਪਾਂ ਕਹਿ ਸਕਦੇ ਵੀ ਉਹਦਾ, ਕਿਉਂਕਿ ਫੁੱਲ ਹੀ ਉਹਦੇ ਚ ਜਾਨ ਕਿ ਨਹੀਂ।
ਹਾਂਜੀ। ਹਾਂ।
ਇਹ ਵੱਛੀ ਜਿਵੇਂ ਥੋੜੀ ਜਿਹੀ ਕੋਈ ਜਾਨ ਭਰ ਲੂਗਾ, ਥੋੜਾ ਬਹੁਤਾ ਦੁੱਧ ਵੱਧ ਜਾਊਗੀ ਇਹ, ਕਿ ਨਹੀਂ?
ਹਾਂਜੀ। ਵਾਧੂ।
ਬਾਕੀ ਚਲੋ ਅਗਲੇ ਦੀ ਕਿਸਮਤ ਆ ਬਾਈ, ਇਹਨਾਂ ਨੂੰ ਕਰਮ ਵਾਲੇ ਨੂੰ ਜਿੰਨਾ ਪਾਵਾਂਗੇ ਓਨਾ ਦੇਣਾ ਇਹਨਾਂ ਨੇ, ਕਿ ਨਹੀਂ?
ਹਾਂਜੀ।
ਘੱਟ ਪਾਵਾਂਗੇ ਤਾਂ ਘੱਟ ਦੇਣਾ ਤੇ ਵੱਧ ਪਾਵਾਂਗੇ ਵੱਧ ਦੇਣਾ। ਉਹ ਵੀ ਚਵਾਈ ਪੋਲੀ ਇਹਦੀ ਵੀ
ਪੋਲੀ ਪੋਲੀ ਜੀ ਬਹੁਤ।
ਆ, ਥੱਲੇ ਹੀ ਰੱਖ ਲੈ ਬਾਈ, ਇਹ ਧਾਰ ਨਹੀਂ ਦਿਖਦੀ ਗੀ ਇਹ ਹਾਂ ਹੀ ਰੱਖ ਲੈ, ਕੋਈ ਚੱਕਰ ਤੇ ਉਹਦੇ ਕੋਈ ਚੱਕਰ ਨਹੀਂ।
ਦਿਖਦੀ ਨਹੀਂ। ਹਾਂ ਹਾਂ।
ਬਾਕੀ ਚਵਾਈ ਚ ਵੀ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਕਿ ਨਹੀਂ? ਉਹ ਜਿਹਾ ਰੇਟ ਵੀ ਹੈ ਜੇ ਕੋਈ ਹੈਗੀ ਵੀ ਆ ਉਨੀ ਕੀ ਲਿੱਸੀ ਆ ਜਾਂ ਫਿੱਕੀ ਆ, ਕਿ ਨਹੀਂ?
ਹਾਂਜੀ। ਹਾਂ। ਹਾਂਜੀ ਹਾਂਜੀ।
ਉਹ ਜਿਹਾ ਰੇਟ ਵੀ ਹੈ, ਜੇ ਮੰਨ ਕੇ ਚਲੋ ਥੋੜੀ ਜਿਹੀ ਜਾਨ ਭਰੀ ਹੁੰਦੀ, ਥੋੜੀ ਜਿਹੀ ਚਮਕ ਹੁੰਦੀ, ਇਹੀ 45-50 ਹਜ਼ਾਰ ਦੀ ਸੀਗੀ, ਕਿ ਨਹੀਂ?
ਹਾਂਜੀ। ਹਾਂਜੀ ਹਾਂਜੀ।
ਬਾਕੀ ਦੁੱਧ ਪੀਣ ਨੂੰ ਕੁਛ ਕਹਿੰਦੀ ਨੀ ਗੀ, ਦੁੱਧ ਪਿਆਈ ਜਾਣਾ ਆਰਾਮ ਨਾਲ ਕਰਮ ਵਾਲੀ ਨੇ।
ਆਹ ਪੱਠੇ ਪੁੱਠੇ ਵੱਢੀ ਆਉਂਦੀ ਆ, ਖਾਂਦੀ ਬਹੁਤ ਆ।
ਠੀਕ ਆ ਨਾ ਬਾਈ। ਇਹਦੇ ਥੱਲੇ ਬਾਈ ਕਿੰਨਾ ਦਾ ਸਹੀ ਦੁੱਧ ਆਪਾਂ?
ਇਹਦੇ ਥੱਲੇ 10 ਕਿੱਲੋ ਜੀ।
ਇਹਦੇ ਥੱਲੇ 10 ਕਿਲੋ ਦੁੱਧ, ਤੇ ਇਹਦਾ ਮੁੱਲ ਆਪਾਂ 27,000 ਦੀ ਦੇਣੀ ਹੈ ਬਾਈ ਕਹਿੰਦਾ ਆਪਾਂ ਹਨਾ।
ਹਾਂਜੀ। 27,000 ਜੀ। ਹਾਂਜੀ।
ਤੇ ਲਓ ਵੀ ਮਿੱਤਰੋ, ਬਾਕੀ ਦੁੱਧ ਪੁੱਤ ਹੁੰਦਾ ਸੇਵਾ ਦਾ, ਸੇਵਾ ਕਰ ਲਓਗੇ ਤਾਂ ਬਾਈ ਇਹਨੂੰ ਵੱਧ ਵੀ ਲੈ ਲਓਗੇ। ਤੇ ਕਿਉਂਕਿ ਬਾਈ ਦਾ ਤਾਂ ਕੰਮ ਉਦਾਂ ਦਾ ਹੀ ਆ ਹਨਾ ਬਾਈ, ਆਪਣੇ ਕੋਲ ਤਾਂ ਚੋਕਰ ਚਾਕਰ ਨਾਲ ਆ ਕਿ ਨਹੀਂ?
ਹਾਂਜੀ।
ਬਾਕੀ ਮੇਰੇ ਹਿਸਾਬ ਨਾਲ ਖੜਦੀਆਂ ਬਾਈ ਤੇਰੇ ਕੋਲ ਇੱਕ ਦੋ ਦਿਨ ਹੀ ਆ ਹਨਾ?
ਇੱਕ ਦੋ ਦਿਨ ਹੀ, ਬਾਹਲਾ ਨਹੀਂ।
ਹਨਾ?
ਹਾਂਜੀ।
ਆਈ ਚਲਾਈ ਚੱਲੀ ਜਾਂਦੀ ਹੈ ਚੱਲ। ਬਾਕੀ ਇਹਨਾਂ 'ਚ ਤਾਂ ਬਾਈ ਕਮਾਈ ਵੀ ਕਿੰਨੀ ਕੁ ਕਿਤੇ ਜੇ ਆਪਾਂ ਕਹਿ ਦਈਏ ਕਿ ਨਹੀਂ, 1000 2000 ਰੁਪਈਆ ਹੀ ਆ।
ਬਸ।
ਮੈਂ ਇਹਨੂੰ ਵਿਹਲੀਆਂ ਹੁੰਦੀਆਂ ਮੰਨ ਲਓ, ਖਾਲੀ ਹੁੰਦੀ ਮੰਨ ਲਓ, ਤੁਸੀਂ ਆਪਦੀ ਚੋਵੋ, ਤਸੱਲੀ ਕਰੋ ਹਨਾ।
ਹਾਂਜੀ। ਹਾਂਜੀ।
ਜਦੋਂ ਪੂਰੀ ਤਸੱਲੀ ਹੋ ਗਈ ਉਦੋਂ ਆਪਦੀ ਲੈ ਜਾਓ ਕਿ ਨਹੀਂ?
ਹਾਂਜੀ।
ਲਓ ਮਿੱਤਰੋ, ਇਹਦੇ ਥੱਲੇ ਬਾਈ ਕਹਿੰਦਾ 10 ਕਿਲੋ ਦੁੱਧ ਸਹੀ ਬਾਈ?
10 ਜੀ, 10।
ਇਹਦੇ ਥੱਲੇ 10 ਕਿਲੋ ਦੁੱਧ।
ਹਾਂਜੀ।
ਤੇ ਮੁੱਲ ਇਹਦਾ ਕੀਤਾ ਇਹ 27000 ਰੁਪਈਆ।
27000।
ਲਓ ਵੀ। ਮੈਂ ਕਰ ਦੇ ਕਰਾਂ, ਵਿਹਲੀ ਕਰ ਦੇ ਕਰਾਂ ਕਿ ਨਹੀਂ?
ਹੋਰ।
ਬਾਈ ਜਿਹੜੇ ਹਿਸਾਬ ਨਾਲ ਚਾਰੂ ਚੂਰੂ ਦੱਸਿਆ, ਕੋਈ ਕਾਰਗਲ ਕੂਰਗਲ ਫੀਡ ਵਾਲਾ ਲੈ ਕੇ ਵਧਾ ਲੂ ਦੁੱਧ ਨੂੰ।
ਹਾਂ, ਵਾਧੂ ਜੀ।
ਹਨਾ?
ਵਾਧੂ।
ਨਹੀਂ ਤਾਂ ਚੱਲ 9-10 ਕਿਲੋ ਤੋਂ ਤਾਂ ਟੁੱਟਦੀ ਨਹੀਂ ਕਿ ਨਹੀਂ?
ਹਾਂਜੀ।
ਬਾਕੀ ਫੇਰ ਉਹੀ ਗੱਲ ਵੀ ਜਿਹੜੀ ਸੇਵਾ ਏ, ਦੁੱਧ ਹੁੰਦਾ ਖੁਰਨੀ ਦਾ ਕਿ ਨਹੀਂ?
ਸੇਵਾ। ਹਾਂਜੀ।
ਖੁਰਨੀ 'ਚ ਜੇ ਕੁਛ ਪਿਆ ਤਾਂ ਵਾਜੂਗੀ।
ਹਾਂਜੀ।
ਲੈ ਵੀ ਹੋ ਗਿਆ ਕਰਾ ਕੰਮ ਹਨਾ। ਤੇ ਬਾਈ ਜਾਂਦੇ ਜਾਂਦੇ ਹਨਾ ਫਾਰਮ ਦੀ ਲੋਕੇਸ਼ਨ ਬੋਲ ਕੇ ਤੇ ਨੰਬਰ ਬੋਲ ਦਿਓ ਤਾਂ ਜੋ ਕਿਸੇ ਸੱਜਣ ਨੇ ਸੰਪਰਕ ਕਰਨਾ ਉਹਨੂੰ ਥੋੜਾ ਜਿਹਾ ਸੌਖਾ ਹੋ ਜਾਵੇ।
ਹਾਂਜੀ। ਆ ਲੈ।
ਆਪਣਾ ਲੋਕੇਸ਼ਨ ਬੋਲ ਕੇ ਬਾਈ ਨੰਬਰ ਬੋਲ ਦੀਂ ਬਾਈ।
ਹਾਂਜੀ। ਆਪਣਾ ਪਿੰਡ ਆ ਜੀ ਕੋਟ ਕੋਟ ਖੁਰਦ, ਨੇੜੇ ਤਲਵੰਡੀ ਭਾਈ, ਜ਼ਿਲ੍ਹਾ ਫਿਰੋਜ਼ਪੁਰ।
Mobile number?
99151 94538।
ਕਿਸੇ ਵੀ ਸੱਜਣ ਨੇ ਕੋਈ ਵੀ ਜਾਣਕਾਰੀ ਲੈਣੀ ਆ, ਧਾਰਾਂ ਮਰਾਉਣ ਦਾ ਮਤਲਬ ਇਹ ਹੁੰਦਾ ਵੀ ਪਸ਼ੂ ਸੀਲ ਸਲੱਗ ਦਾ ਪਤਾ ਲੱਗ ਜਾਂਦਾ ਕਿ ਨਹੀਂ?
ਹਾਂਜੀ।
ਦੁੱਧ ਤੁਹਾਡੀ ਸੇਵਾ ਦਾ, ਤੁਸੀਂ ਸੇਵਾ ਵੱਧ ਕਰ ਲਓਗੇ ਤਾਂ ਇਦੂੰ ਵੱਧ ਵੀ ਦੇ ਦੇਣਗੇ, ਤੁਸੀਂ ਸੇਵਾ ਘੱਟ ਕਰ ਲਓਗੇ ਤਾਂ ਇਹਨਾਂ ਨੇ ਇਦੂੰ ਵੀ ਘੱਟ ਜਾਣਾ ਹਨਾ।
ਹਾਂਜੀ।
ਹੋਰ ਕੋਈ ਵੀ ਤਸੱਲੀ ਪਰਖ ਕਰਨੀ ਆ ਬਾਈ ਦੇ ਫਾਰਮ ਤੋਂ ਆ ਕੇ ਲੈ ਜਾਓ, ਕਿਉਂਕਿ ਬਾਈ ਦਾ ਵੀ ਵਪਾਰ ਦਾ ਕੰਮ ਆ, ਜਿਵੇਂ ਗਾਂਹ ਅੱਗੇ ਚੀਜ਼ ਦੱਸੀ ਹੁੰਦੀ ਆ ਜਾਂ ਜਿਹੜਾ ਤੁਹਾਡੇ ਸਾਹਮਣੇ ਦੁੱਧ ਚੋ ਲਿਆ ਜਾਂ ਜਿੰਨੀ ਵੀ ਬਾਈ ਨੂੰ ਸਮਝ ਆ ਉਹ ਹਿਸਾਬ ਨਾਲ ਬਾਈ ਨੇ ਤੁਹਾਨੂੰ ਦੱਸਤਾ ਏ। ਹੋਰ ਕੋਈ ਤਸੱਲੀ ਪਰਖ ਕਰਨਾ, ਕਿਉਂਕਿ ਤੁਸੀਂ ਪੈਸੇ ਲਾਉਣੇ ਆ, ਉਹਦਾ ਬਾਈ ਤੁਸੀਂ ਹੱਕ ਰੱਖਦੇ ਹੋ ਕਿ ਨਹੀਂ?
ਹਾਂਜੀ, ਹਾਂਜੀ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਉਂਦੇ ਵੱਸਦੇ ਰਹੋ ਜੀ। ਧੰਨਵਾਦ।